ਉਹ ਨੂਰੇ।
ਹਾਂਜੀ।
ਉਹ ਮੈਨੂੰ ਐਂ ਦੱਸ, ਤੂੰ ਵੱਡਾ ਹੋ ਕੇ ਕੀ ਕਰੇਂਗਾ?
ਮੈਂ ਵੱਡਾ ਹੋ ਕੇ ਕੈਨੇਡਾ ਜਾਣਾ ਜੀ।
ਕੈਨੇਡਾ?
ਹਾਂਜੀ।
ਓਹੋ, ਤੂੰ ਕੀ ਕਰੇਂਗਾ ਵੱਡਾ ਹੋ ਕੇ ਤਰਨ?
ਮੈਂ ਤਾਂ ਅਮਰੀਕਾ ਜਾਣਾ ਜੀ।
ਹਾਏ ਅੰਗਰੇਜ਼, ਤੁਸੀਂ ਦੋਨਾਂ ਨੇ ਬਾਹਰ ਹੀ ਕਿਉਂ ਜਾਣਾ ਏ?
ਹਾਂਜੀ, ਸਾਡਾ ਸਿਸਟਮ ਨਹੀਂ ਠੀਕ ਹੈਗਾ ਜੀ।
ਕੀ?
ਸਿਸਟਮ ਜੀ।
ਸਿਸਟਮ ਨਹੀਂ ਠੀਕ ਹੈ? ਅੱਛਾ, ਐਂ ਦੱਸੋ, ਤੁਸੀਂ ਹੁਣ ਤੱਕ ਕਿੰਨੇ ਘਰ ਬਦਲਤੇ?
ਕੋਈ ਨਹੀਂ, ਉਹੀ ਘਰ 'ਚ ਰਹਿੰਦੇ ਆ ਜੀ।
ਉੱਥੇ ਹੀ ਰਹਿੰਦੇ ਹੋ?
ਹਾਂਜੀ।
ਤੁਹਾਡੇ ਘਰੇ ਗੰਦ ਗੁੰਦ ਨਹੀਂ ਪੈਂਦਾ?
ਪੈਂਦਾ ਜੀ।
ਫਿਰ ਤੁਸੀਂ ਘਰ ਤਾਂ ਬਦਲੇ ਹੋਣਗੇ ਯਾਰ।
ਨਾ ਜੀ, ਸਾਫ਼ ਕਰ ਦਿੰਦੇ ਆ।
ਸਫਾਈ ਕਰ ਦਿੰਦੇ ਹੋ?
ਹਾਂਜੀ।
ਇਹ ਜਿਹੜਾ Punjab ਆ, ਇਹ ਤੁਹਾਡਾ ਘਰ ਨਹੀਂ ਹੈਗਾ?
ਘਰ ਆ ਜੀ।
ਫਿਰ ਤੁਸੀਂ ਇਹਨੂੰ ਛੱਡ ਕੇ ਬਾਹਰ ਜਾ ਰਹੇ ਹੋ ਵੀ ਸਿਸਟਮ ਖਰਾਬ ਆ। ਚੱਪੇ ਚੱਪੇ ਤੇ ਸਿੰਘ ਸ਼ਹੀਦ ਹੋਏ ਨੇ, ਗੁਰੂ ਸਾਹਿਬ ਦਾ ਪਰਿਵਾਰ ਸ਼ਹੀਦ ਹੋਇਆ, ਵੱਡੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਅਨੰਦਪੁਰ ਸਾਹਿਬ ਇੱਥੇ, ਦਰਬਾਰ ਸਾਹਿਬ ਇੱਥੇ, ਚਮਕੌਰ ਸਾਹਿਬ ਇੱਥੇ, ਫਤਿਹਗੜ੍ਹ ਸਾਹਿਬ ਇੱਥੇ। ਜੇ ਸਿਸਟਮ ਖਰਾਬ ਆ, ਉਹਦਾ ਫਰਜ਼ ਕਿਹਦਾ ਬਣਦਾ ਵੀ ਸਿਸਟਮ ਠੀਕ ਕਰਨਾ? ਆਪਾਂ ਛੱਡ ਕੇ ਬਾਹਰ ਜਾ ਰਹੇ ਹਾਂ, ਫਿਰ ਇੱਥੇ ਹੋਰ ਬੰਦੇ ਆ ਕੇ ਰਹਿ ਰਹੇ ਨੇ। ਆਪਣਾ ਫਰਜ਼ ਬਣਦਾ ਆਪਾਂ ਸਿਸਟਮ ਠੀਕ ਕਰੀਏ। ਸਿਸਟਮ ਠੀਕ ਕਿਵੇਂ ਹੋਊ ਰਾਜੇ? ਸਿਸਟਮ ਦੇ ਵਿੱਚ ਵੜ ਕੇ। ਸਿਸਟਮ ਦੇ ਵਿੱਚ ਕਿਵੇਂ ਵੜ ਹੋਊਗਾ? ਅਫਸਰ ਬਣ ਕੇ। ਅਫਸਰ ਕਿਵੇਂ ਬਣੋਗੇ? ਪੜ੍ਹਾਈ ਕਰਕੇ। ਪਰ ਆਪਾਂ ਹਾਰ ਮੰਨ ਜਾਂਦੇ ਆ, ਪਰ ਆਪਾਂ ਇਹ ਨਹੀਂ ਸੋਚਦੇ ਸਾਡੇ ਕੋਲੇ ਨਾਲ ਬਾਣੀ ਦੀ ਵੀ ਸ਼ਕਤੀ ਆ, ਨਾਮ ਦੀ ਵੀ ਸ਼ਕਤੀ ਆ, ਅੰਮ੍ਰਿਤ ਦੀ ਸ਼ਕਤੀ ਆ। ਜੇ 1.25 ਲੱਖ ਨਾਲ ਕੱਲਾ ਕੱਲਾ ਸਿੰਘ ਲੜ ਸਕਦਾ ਚਮਕੌਰ ਸਾਹਿਬ, ਕੀ ਅਸੀਂ ਅੰਮ੍ਰਿਤ ਛਕ ਕੇ ਅਫਸਰ ਨਹੀਂ ਬਣ ਸਕਦੇ?